ਇੱਥੇ ਲੋਕ ਨਾ ਕੁਛ ਡਿੰਪਲ ਆ ਜਿਹੜਾ ਇੱਥੇ ਫਿਰਦਾ ਧਰਮਕੋਟ ਹਲਕੇ ਤੋਂ, ਉਹ ਲੋਕਾਂ ਨੂੰ ਬੜੇ ਭੁਲੇਖੇ ਪਾਉਂਦੇ ਆ। ਆ ਇੱਕ ਪੰਜ ਸੱਤ ਦਿਨਾਂ ਦਾ ਮੀਡੀਆ ਦੇ ਵਿੱਚ ਪ੍ਰਚਾਰ ਚੱਲੀ ਜਾ ਰਿਹਾ ਕਿ ਬਲਾਕ ਪ੍ਰਧਾਨ ਬਦਲਤਾ, ਹਾਲਾਂਕਿ ਪਾਰਟੀ ਨੇ ਐਕਟਿੰਗ ਪ੍ਰਧਾਨ ਲਾਇਆ, ਰੁਪਿੰਦਰ ਪ੍ਰਧਾਨ ਆਪਣੇ ਬਲਾਕ ਦਾ, ਇਹਦੇ ਥੱਲੇ ਐਕਟਿੰਗ ਪ੍ਰਧਾਨ ਲਾਇਆ। ਤੇ ਦੂਜਾ ਉਹ ਕਹਿੰਦੇ ਜੀ ਹੁਣ ਉਹਨੂੰ ਹਲਕਾ ਇੰਚਾਰਜ ਲਾਤਾ, ਉਹਨੂੰ ਹਲਕਾ ਇੰਚਾਰਜ ਨਹੀਂ, ਅੱਜ ਬੀਬੀ ਜੀ ਨੂੰ ਆਪਾਂ ਜਿਹਨਾਂ ਨੂੰ ਆਪਾਂ ਅਹੁਦਾ ਦੇਣ ਲੱਗੇ ਹਾਂ ਬਲਾਕ ਕਾਂਗਰਸ ਦਾ, ਉਹਨੂੰ ਉਹਦੇ ਐਸਸੀ ਵਿੰਗ ਦਾ ਪ੍ਰਧਾਨ ਲਾਇਆ। ਇਸ ਕਰਕੇ ਆਪਣੇ ਹਲਕੇ ਦਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਆ, ਜਿਹਨੂੰ ਪਾਰਟੀ ਨੇ ਥਾਪੀ ਦਿੱਤੀ।
ਸਵਾਗਤ ਹੈ ਦਰਸ਼ਕੋ, ਤੁਸੀਂ ਅ, ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਮਾਣੂਕੇ ਗਿੱਲ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਹੁਣੇ-ਹੁਣੇ ਅ, ਜਿਹੜਾ ਮਹਿਲਾ ਵਿੰਗ ਬਲਾਕ ਨਿਹਾਲ ਸਿੰਘ ਵਾਲਾ ਦੀ ਮਹਿਲਾ ਵਿੰਗ ਦੇ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਹੈ ਔਰ ਇੱਥੇ ਮੇਰੇ ਨਾਲ ਇਸ ਵਕਤ ਸੀਨੀਅਰ ਲੀਡਰਸ਼ਿਪ ਹਰੀ ਸਿੰਘ ਜੀ ਖਾਈ ਸਾਹਿਬ ਮੌਜੂਦ ਹੈ। ਖਾਈ ਸਾਹਿਬ, ਅੱਜ ਅ, ਵੱਡਾ ਇਕੱਠ ਹੋਇਆ ਪਿੰਡ ਮਾਣੂਕੇ ਗਿੱਲ ਦੇ ਵਿੱਚ ਤੇ ਮਹਿਲਾ ਵਿੰਗ ਅ, ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਯਾਰ ਪ੍ਰਦੀਪ ਜੀ, ਜਿਹੜਾ ਮਾਣੂਕੇ ਪਿੰਡ ਹੈ, ਇਸ ਪਿੰਡ ਤੇ ਕਾਂਗਰਸ ਪਾਰਟੀ ਨੂੰ ਬੜਾ ਮਾਣ ਹੈ, ਕਿਉਂਕਿ ਇਹ ਪਿੰਡ ਇੰਨਾ ਤਕੜਾ ਪਿੰਡ ਹੈ ਕਾਂਗਰਸ ਦਾ ਕਿ ਇੱਥੋਂ ਦੇ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਆ, ਬਹੁਤ ਮਿਹਨਤੀ ਔਰ ਕਾਂਗਰਸ ਲਈ ਕੰਮ ਕਰਨ ਲਈ ਦਿਨ ਭਰ ਰਾਤ ਇੱਕ ਕਰ ਦਿੰਦੇ। ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਹੁੰਦੀ ਹੈ ਇਸ ਪਿੰਡ ਦੇ ਵਿੱਚੋਂ। ਅੱਜ ਉਸੇ ਪ੍ਰਕਿਰਿਆ ਦੇ ਤਹਿਤ ਸਾਡੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਔਰ ਸਾਡੇ ਮਹਿਲਾ ਕਾਂਗਰਸ ਦੇ ਜ਼ਿਲ੍ਹੇ ਦੇ ਪ੍ਰਧਾਨ ਬੀਬੀ ਗੁਰਦੇਵ ਕੌਰ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰੀ ਸੀ ਕਿ ਸਾਡੇ ਇਸ ਨਗਰ ਦੇ ਸਾਬਕਾ ਸਰਪੰਚ ਸਰਦਾਰ ਰਾਮ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਜੋ ਮਹਿਲਾ ਕਾਂਗਰਸ ਦੇ ਬਲਾਕ ਪ੍ਰਧਾਨ ਬਣਾਇਆ ਗਿਆ, ਉਸ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਅੱਜ ਉਹਨਾਂ ਨੂੰ ਵਧਾਈ ਦੇਣ ਲਈ ਔਰ ਨਿਯੁਕਤੀ ਪੱਤਰ ਦੇਣ ਲਈ। ਅੱਜ ਬੜੀ ਹਲਕੇ ਦੇ ਵਿੱਚ ਖੁਸ਼ੀ ਦੀ ਗੱਲ ਆ ਸਾਰੇ ਪਾਸੇ, ਕਿਉਂਕਿ ਜਦੋਂ ਕਿਸੇ ਪ- ਕਾਂਗਰਸੀ ਪਰਿਵਾਰ ਨੂੰ ਕੁਝ ਦਿੱਤਾ ਜਾਂਦਾ ਤਾਂ ਜਿਹੜਾ ਕਾਂਗਰਸ ਦੇ ਬਾਕੀ ਵਰਕਰ ਉਹਨਾਂ ਦਾ ਹੌਸਲੇ ਬੁਲੰਦ ਹੁੰਦੇ। ਜਦੋਂ ਅਸੀਂ ਬਾਹਰਲੀਆਂ ਪਾਰਟੀਆਂ ਤੋਂ ਆਏ ਲੀਡਰ ਸਾਹਿਬਾਨ ਬਣਾ ਦਿੰਦੇ ਹਾਂ, ਕੁਛ ਨਾ ਕੁਛ ਉਹਨਾਂ ਨੂੰ ਦੇ ਦਿੰਦੇ ਹਾਂ, ਤਾਂ ਸਾਡਾ ਜਿਹੜਾ ਵਰਕਰ ਮਾਯੂਸ ਹੋ ਜਾਂਦਾ। ਇਸ ਕਰਕੇ ਅੱਜ ਬੜੀ ਤੁਸੀਂ ਵੱਡਾ ਇਕੱਠ ਦੇਖਿਆ ਇੱਥੇ ਜੀ, ਤੁਹਾਨੂੰ ਦੇਖਣ ਨੂੰ ਮਿਲਿਆ ਵੀ ਕਾਂਗਰਸ ਦੇ ਵਿੱਚ ਕਿੰਨਾ ਜੋਸ਼ ਹੈ। ਇੱਥੋਂ ਤੈਅ ਹੁੰਦਾ ਅੱਜ ਅੱਜ ਮਾਣੂਕੇ ਨੇ ਤੈਅ ਕਰਤਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਜ਼ਰੂਰ ਬਣੂ।
ਅ, ਜਿਵੇਂ ਮਹਿਲਾਵਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ, ਮਹਿਲਾਵਾਂ ਦਾ ਤੁਸੀਂ ਕਿੰਨਾ ਕੁ ਯੋਗਦਾਨ ਦੇਖਦੇ ਹੋ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਇੱਕ ਹਜ਼ਾਰ ਰੁਪਏ ਦੇ ਜਿਹੜੀ ਅ, ਸਰਕਾਰ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਸ ਨੂੰ ਲੈ ਕੇ ਮਹਿਲਾਵਾਂ 'ਚ ਵੀ ਜਿਹੜੇ ਸਵਾਲ ਨੇ, ਰੋਸ ਹੈ?
ਦੇਖੋ, ਗੱਲ ਪ੍ਰਦੀਪ ਜੀ ਇਹ ਆ ਵੀ ਜਿਹੜਾ ਹੁਣ ਤੁਸੀਂ ਮਹਿਲਾਵਾਂ ਵਾਲੀ ਗੱਲ ਕੀਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਮਹਿਲਾਵਾਂ ਨੇ ਜਿਹੜਾ ਝਾੜੂ ਉਹ ਇਕੱਠਾ ਕਰਿਆ ਸੀ ਔਰ ਅੱਜ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਜਿਹੜਾ ਝਾੜੂ ਖਿੰਡਾਉਣਾ ਵੀ ਇਹਨਾਂ ਮਹਿਲਾਵਾਂ ਨੇ ਹੀ ਆ।
ਹੂੰ
ਤੇ ਤੁਹਾਨੂੰ ਪਤਾ ਵੀ ਇਹਨਾਂ ਨਾਲ ਝੂਠਾ ਵਾਅਦਾ ਕੀਤਾ ਸਰਕਾਰ ਨੇ, ਬਾਈ 'ਚ ਕਿਹਾ ਸੀ ਵੀ ਹਜ਼ਾਰ ਹਜ਼ਾਰ ਦੇਵਾਂਗੇ।
ਹੂੰ
ਸੋ ਅੱਜ ਅਠੱਤੀ ਉਨਤਾਲੀ ਮਹੀਨੇ ਬੀਤਣ ਜਾ ਰਹੇ ਆ, ਅਠੱਤੀ ਉਨਤਾਲੀ ਹਜ਼ਾਰ ਇੱਕ ਇੱਕ ਮਹਿਲਾਵਾਂ ਦਾ ਬਣਦਾ।
ਮੈਂ ਤਾਂ ਇਹਨਾਂ ਨੂੰ ਮਹਿਲਾਵਾਂ ਨੂੰ ਬੇਨਤੀ ਕਰੂੰਗਾ ਵੀ ਕਿਤੇ ਇਹ ਨਾ ਹੋਵੇ ਸਿਰੇ ਤੇ ਜਾ ਕੇ ਦੋ ਹਜ਼ਾਰ ਦੋ ਮਹੀਨੇ ਪਹਿਲਾਂ ਤੁਹਾਡੇ ਖਾਤੇ ਪਾ ਕੇ ਤੁਹਾਨੂੰ ਖੁਸ਼ ਕਰ ਦੇਣ, ਤੇ ਉਹ ਪੁਰਾਣੇ ਪੈਸੇ ਯਾਦ ਰੱਖਿਓ ਜ਼ਰੂਰ। ਆਪਾਂ ਇਹਨਾਂ ਦਾ ਝਾੜੂ ਜਿਹੜਾ ਖੜਾਉਣਾ ਹੀ ਖੜਾਉਣਾ, ਤਾਂ ਕਿ ਪਤਾ ਲੱਗੇ ਦੋ ਹਜ਼ਾਰ ਸਤਾਈ ਵੀ ਪੰਜਾਬ ਦੇ ਲੋਕਾਂ ਨਾਲ ਜਿਹੜਾ ਗਲਤ ਵਾਅਦਾ ਕਰਦਾ, ਇਹ ਲੋਕ ਨਾਲ ਹੀ ਉਸ ਗੱਲ ਦਾ ਜਵਾਬ ਦੇ ਦਿੰਦੇ ਆ, ਆਧਾਰ ਨਹੀਂ ਰੱਖਦੇ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਸ ਵਕਤ ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ ਮੌਜੂਦ ਹੈ। ਅ, ਸਾਹੋਕੇ ਸਾਹਿਬ, ਕਿਵੇਂ ਲੱਗਦਾ ਹੈ ਅੱਜ ਦੀ ਮੀਟਿੰਗ, ਵੱਡਾ ਇਕੱਠ ਹੋਇਆ ਮਾਣੂਕੇ ਗਿੱਲ ਦੇ ਵਿੱਚ, ਕਾਂਗਰਸ ਪਾਰਟੀ ਲਈ ਇੱਕ ਖੁਸ਼ਖਬਰੀ ਹੈ?
ਅੱਜ ਸਭ ਤੋਂ ਪਹਿਲਾਂ ਤਾਂ ਰੀਅਲ ਫੈਕਟ ਵਾਲਿਆਂ ਦਾ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਆ। ਤੇ ਇਹ ਪਿੰਡ ਮਹੱਤਤਾ ਰੱਖਦਾ ਹਲਕਾ ਨਿਹਾਲ ਸਿੰਘ ਵਾਲੇ ਦੇ ਵਿੱਚ, ਕਿਉਂਕਿ ਇੱਥੋਂ ਵੱਡਾ ਪਿੰਡ ਆ ਤੇ ਵੱਡੇ ਪਿੰਡ ਚੋਂ ਵੱਡੇ ਫੈਸਲੇ ਹੁੰਦੇ ਆ। ਅੱਜ ਜਿਹੜਾ ਫੈਸਲਾ ਪਾਰਟੀ ਨੇ ਲਿਆ, ਅਹ ਬੀਬਾ ਗੁਰਜੀਤ ਕੌਰ ਜੀ ਜਿਹੜੇ ਕਿ ਸਾਬਕਾ ਸਰਪੰਚ ਹੈ, ਉਹਨਾਂ ਨੂੰ ਬਲਾਕ ਪ੍ਰਧਾਨ ਕਾਂਗਰਸ ਪਾਰਟੀ ਦਾ ਨਿਹਾਲ ਸਿੰਘ ਵਾਲੇ ਦਾ ਬਣਾਇਆ। ਇਸ ਕਰਕੇ ਪਿੰਡ ਦਾ ਇਕੱਠ ਵੀ ਤੁਸੀਂ ਦੇਖ ਲਿਆ, ਬੀਬੀਆਂ ਦਾ ਇਕੱਠ ਵੀ ਦੇਖ ਲਿਆ, ਤੇ ਆਉਣ ਵਾਲੇ ਸਮੇਂ 'ਚ ਅ, ਲੋਕਾਂ ਨੇ ਤੈਅ ਕਰ ਲਿਆ ਕਿ ਵੀ ਸਤਾਈ ਦੇ ਵਿੱਚ ਜਿਹੜੇ ਕੰਧ ਤੇ ਲਿਖਿਆ ਪਿਆ ਸਰਕਾਰ ਕਾਂਗਰਸ ਦੀ ਬਣੂ।
ਸਾਹੋਕੇ ਸਾਹਿਬ, ਮੈਂ ਅ, ਖਾਈ ਸਾਹਿਬ ਨਾਲ ਵੀ ਇੰਟਰਵਿਊ ਦੇ ਵਿੱਚ ਸਵਾਲ ਸਾਂਝਾ ਕੀਤਾ ਸੀ, ਪਰ ਤੁਸੀਂ ਹਲਕੇ ਦੇ ਇੰਚਾਰਜ ਹੋ ਤੇ ਹਲਕੇ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਕੁਝ ਇਸ ਤਰ੍ਹਾਂ ਦਾ ਅ, ਚੱਲ ਰਹੀ ਹੈ ਖਿੱਚੋਤਾਣ ਕੇ ਜਿਹੜੇ ਤੁਹਾਡੇ ਸਮਰਥਕ ਹੈ ਔਰ ਅ, ਪਰਮਿੰਦਰ ਡਿੰਪਲ ਉਹਨਾਂ ਦੇ ਜਿਹੜੇ ਸਮਰਥਕ ਹੈ, ਉਹਨਾਂ ਦੇ ਵਿਚਕਾਰ ਸ਼ਬਦੀ ਜੰਗ ਹੈ ਜਿਹੜੀ ਕਾਫੀ ਤੇਜ਼ ਹੋ ਰਹੀ ਹੈ, ਕਮੈਂਟਾਂ ਦੇ ਵਿੱਚ ਇੱਕ ਦੂਸਰੇ ਨੂੰ ਟਾਰਗੇਟ ਕੀਤਾ ਜਾ ਰਿਹਾ। ਕੀ ਅ, ਜਿਹੜਾ ਕਾਂਗਰਸ ਦੇ ਵਿੱਚ ਲੀਡਰਸ਼ਿਪ ਦੇ ਵਿੱਚ ਵੀ ਅਜਿਹੇ ਵਖਰੇਵੇਂ ਨਜ਼ਰ ਆ ਰਹੇ ਨੇ? ਇੱਕ ਬਲਾਕ ਪ੍ਰਧਾਨ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ।
ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਵੇਖੋ ਜਿਹੜੇ ਸਮਰਥਕਾਂ ਵਾਲੀ ਗੱਲ ਆ, ਸਾਡੇ ਸਮਰਥਕ ਤਾਂ ਵਿਚਾਰੇ ਭੋਲੇ ਭਾਲੇ ਲੋਕ ਆ, ਕੋਈ ਅ, ਇਹਨਾਂ ਤੇ ਨਹੀਂ ਜਿਹੜਾ ਵੀ ਆਹ ਰੀਲਾਂ ਪਾਤੀਆਂ ਜਾਂ ਹੋਰ ਪਾਤੀਆਂ। ਉਹ ਕਈ ਵਾਰੀ ਜਦੋਂ ਲੋੜ ਤੋਂ ਵੱਧ ਬੰਦਾ ਅ, ਵੱਧ ਜਾਂਦਾ ਤੇ ਉਹਦਾ ਜਵਾਬ ਦੇਣ ਵਾਸਤੇ ਅ, ਮਾੜਾ ਮੋਟਾ ਜਿਹੜੇ ਸਮਰਥਕ ਆ ਉਹ ਕਹਿ ਦਿੰਦੇ ਆ, ਪਰ ਮੈਂ ਇਹ ਗੱਲ ਦੇ ਹੱਕ 'ਚ ਨਹੀਂ ਗਾ, ਕਿਉਂਕਿ ਵੇਖੋ ਕਾਂਗਰਸ ਪਾਰਟੀ, ਅਸੀਂ ਕਾਂਗਰਸ ਪਾਰਟੀ ਨੂੰ ਤਕੜਾ ਕਰਨਾ। ਵੇਖੋ ਜਿਹੜਾ ਬਲਾਕ ਬਲਾਕ ਨਿਹਾਲ ਸਿੰਘ ਵਾਲਾ, ਉਹ ਅ, ਬਲਾਕ ਪ੍ਰਧਾਨ ਰੁਪਿੰਦਰ ਦੀਨਾ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਸਾਰੇ ਬਲਾਕ ਪ੍ਰਧਾਨਾਂ ਤੋਂ ਸਭ ਤੋਂ ਵੱਧ ਵਧੀਆ ਕੰਮ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰਦੇ ਸਾਰੇ ਕਰਦੇ ਆ। ਤੇ ਇਹ ਇਹ ਆਪਦੇ ਕੰਮ ਨਾਲ ਮਿਹਨਤ ਨਾਲ ਅੱਗੇ ਅ, ਆਇਆ, ਇਹ ਨਾ ਕੋਈ ਇਹਨੂੰ ਕੋਈ ਆਪ ਚੱਕ ਕੇ ਥਾਲੀ ਚ ਲਿਆ ਕੇ ਬਲਾਕ ਪ੍ਰਧਾਨੀ ਸੌਂਪਦੀ ਆ, ਸੋਚ ਸਮਝ ਕੇ ਬਲਾਕ ਪ੍ਰਧਾਨ ਬਣਾਇਆ। ਤੇ ਜਿਹੜਾ ਬਲਾਕ ਪ੍ਰਧਾਨ ਵਾਈਸ ਪ੍ਰਧਾਨ ਬਣਾਇਆ ਹੋਇਆ, ਉਹਨੂੰ ਵੀ ਅਸੀਂ ਕਹਿੰਦੇ ਪਾਰਟੀ ਨੇ ਜੋ ਫੈਸਲਾ ਕੀਤਾ ਸਿਰ ਮੱਥੇ, ਸਾਨੂੰ ਕੋਈ ਇਦਾਂ ਦੇ ਨਹੀਂ, ਪਰ ਜਿਹੜੇ ਅ, ਫਾਲਤੂ ਦੇ ਕਮੈਂਟ ਕਰਨੇ ਆ ਉਹ ਇਹ ਮਾੜਾ ਮੋਟਾ ਕਮੈਂਟਾਂ 'ਚ ਰਹਿ ਜਾਂਦਾ। ਇਹ ਆਮ ਲੋਕ ਆ, ਸਮਰਥਕ ਤਾਂ ਇਹ ਹੈ ਮੇਰੇ ਅ, ਹਲਕੇ ਦੇ ਵਿੱਚ ਅ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਉਹ ਸਮਰਥਕ ਹੈ। ਇਸ ਕਰਕੇ ਕੋਈ ਬਾਹਲੀ ਵੱਡੀ ਗੱਲ ਨਹੀਂ। ਵੇਖੋ ਅ, ਸਾਡੇ ਜਿਹੜੇ ਸੀਨੀਅਰ ਕਾਂਗਰਸੀ ਆ, ਉਹਨਾਂ ਨੇ ਉਹਨਾਂ ਵੱਲੋਂ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ ਗਿਆ, ਨਾ ਕੋਈ ਧੜੇਬੰਦੀ ਹੈ। ਇਸ ਕਰਕੇ ਪਤਾ ਹੀ ਹੈ ਵੀ ਧੜੇਬੰਦੀ ਸਾਡੀ ਕਾਂਗਰਸ ਹੈ।
ਜੀ, ਅ, ਸਾਡੇ ਨਾਲ ਬਲਾਕ ਪ੍ਰਧਾਨ ਰੁਪਿੰਦਰ ਦੀਨਾ ਜੀ ਵੀ ਮੌਜੂਦ ਹੈ। ਅ, ਪ੍ਰਧਾਨ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਅ, ਜਿਹੜਾ ਤੁਹਾਡੇ ਵੱਲੋਂ ਵੀ ਅ, ਇਕਾਈਆਂ ਦਾ ਗਠਨ ਕੀਤਾ ਜਾ ਰਿਹਾ ਹੈ, ਖਬਰਾਂ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ, ਪਰ ਉਹਦੇ ਤੇ ਨਾਲ ਦੀ ਨਾਲ ਜਿਹੜਾ ਦੂਸਰੇ ਧੜੇ ਵੱਲੋਂ ਸਵਾਲ ਵੀ ਖੜੇ ਕੀਤੇ ਜਾ ਰਹੇ ਹੈ। ਉਹ ਕਹਿੰਦੇ ਕਿ ਜੀ ਸਾਡਾ ਜਰਨੈਲ ਸਿੰਘ ਰਾਮਾ ਨੂੰ ਪ੍ਰਧਾਨ ਲਗਾਇਆ ਗਿਆ, ਬਲਾਕ ਪ੍ਰਧਾਨ, ਸੱਚਾਈ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜਿਹੜੀ ਹੈਗੀ ਹੈ ਬਲਾਕ ਪ੍ਰਧਾਨ ਦੀ ਗੱਲ ਆ, ਮੈਂ ਉਹਦੇ ਬਾਰੇ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹਾਂਗਾ, ਕਿਉਂਕਿ ਪਾਰਟੀ ਨੇ ਜ਼ਿੰਮੇਵਾਰੀ ਸੇਵਾ ਜਿਹੜੀ ਹੈ ਇਹ ਮੈਨੂੰ ਦਿੱਤੀ ਹੋਈ ਹੈ। ਜਿੰਨਾ ਚਿਰ ਪਾਰਟੀ ਦਾ ਜੋ ਹੁਕਮ ਆ, ਦੇਖੋ ਪਾਰਟੀਆਂ ਨਿਯੁਕਤੀਆਂ ਕਰਦੀਆਂ ਹੁੰਦੀਆਂ, ਪਾਰਟੀਆਂ ਹੀ ਪ੍ਰਧਾਨਾਂ ਨੂੰ, ਅਹੁਦੇਦਾਰਾਂ ਨੂੰ ਬਦਲਦੀਆਂ ਹੁੰਦੀਆਂ। ਜਿੰਨਾ ਟਾਈਮ ਪਾਰਟੀ ਨੇ ਪ੍ਰਧਾਨ ਐਜ ਏ ਪ੍ਰਧਾਨ ਦੀ ਡਿਊਟੀ ਇੱਥੇ ਲਾਈ ਆ, ਮੈਂ ਆਪਣੀ ਡਿਊਟੀ ਤਨਦੇਹੀ ਦੇ ਨਾਲ ਕਰਦਾ ਆ ਰਿਹਾ ਤੇ ਕਰਦਾ ਹੀ ਰਹਾਂਗਾ। ਜਿਹੜੀ ਗੱਲ ਤੁਸੀਂ ਕਰਨੇ ਕਹੀ ਹੈ, ਮੈਥੋਂ ਵੈਸੇ ਮੈਨੂੰ ਬੋਲਣ ਦੀ ਲੋੜ ਨਹੀਂ ਗੀ, ਕਿਉਂਕਿ ਸੀਨੀਅਰ ਲੀਡਰਸ਼ਿਪ ਨੇ ਸਪਸ਼ਟ ਕਰਤਾ। ਜੇ ਇਸ ਤੋਂ ਬਿਨਾਂ ਤੁਸੀਂ ਜ਼ਿਲ੍ਹਾ ਪ੍ਰਧਾਨ ਜੀ ਨੇ ਉਹਨਾਂ ਤੋਂ ਵੀ ਸਪਸ਼ਟ ਕਰ ਸਕਦੇ ਹੋ, ਹਾਈ ਕਮਾਂਡ ਤੋਂ ਵੀ, ਜਿਹਤੋਂ ਮਰਜ਼ੀ ਕਲੀਅਰ ਕਰ ਸਕਦੇ ਹੋ। ਜਿਹੜੇ ਜਰਨੈਲ ਸਿੰਘ ਰਾਮਾ ਜੀ ਨੇ ਸਾਡੀ ਪਾਰਟੀ ਦੇ ਵਰਕ ਆਗੂ ਨੇ, ਸਤਿਕਾਰਤ ਨੇ, ਮੈਂ ਉਹਨਾਂ ਦਾ ਸਨਮਾਨ ਕਰਦਾ। ਪਾਰਟੀ ਨੇ ਉਹਨਾਂ ਨੂੰ ਐਜ ਏ ਕਾਰਜਕਾਰੀ ਪ੍ਰਧਾਨ ਲਾਇਆ। ਮੇਰੇ ਕੋਲੇ ਚਿੱਠੀ ਹੈ ਜਿਹੜੀ ਦਫ਼ਤਰ ਦੇ ਵਿੱਚੋਂ ਆਈ ਵੀ ਹੈ, ਉਹਦੇ ਵਿੱਚ ਬਕਾਇਦਾ ਜਿਹੜੀ ਚਿੱਠੀ ਦੇ ਵਿੱਚ ਲਿਖਿਆ ਹੋਇਆ ਕਿ ਉਹ ਕਾਰਜਕਾਰੀ ਪ੍ਰਧਾਨ ਹੈ। ਇਸ ਕਰਕੇ ਉਹ ਕਾਰਜਕਾਰੀ ਪ੍ਰਧਾਨ ਪਾਰਟੀ ਨੇ ਲਾਏ ਆ, ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਮੈਂ ਉਹਨਾਂ ਨੂੰ ਐਜ ਏ ਹਲਕੇ ਦੇ ਵਿੱਚ ਕਾਰਜਕਾਰੀ ਪ੍ਰਧਾਨ ਨਿਯੁਕਤ ਹੋਣ ਤੇ ਮੁਬਾਰਕਬਾਦ ਵੀ ਦਿੰਦਾ। ਜਿਹੜੀ ਜ਼ਿੰਮੇਵਾਰੀ ਆ, ਜਿਹਦੀ ਜ਼ਿੰਮੇਵਾਰੀ ਜਿੱਥੇ ਪਾਰਟੀ ਨੇ ਲਾਈ ਆ, ਉਹਨੇ ਉੱਥੇ ਹੀ ਕੰਮ ਕਰਨਾ। ਜਿੰਨਾ ਟਾਈਮ ਪਾਰਟੀ ਦਾ ਹੁਕਮ ਰਹੂਗਾ ਕਿ ਪ੍ਰਧਾਨ ਦੇ ਤੌਰ ਤੇ ਸੇਵਾ ਕਰਨੀ ਆ, ਪ੍ਰਧਾਨ ਦੇ ਤੌਰ ਤੇ ਸੇਵਾ ਕਰਾਂਗੇ ਪਾਰਟੀ ਤੇ। ਜਦੋਂ ਪਾਰਟੀ ਨੇ ਕਿਹਾ ਕਿ ਤੁਸੀਂ ਹੁਣ ਪਾਸੇ ਹਟ ਕੇ ਤੁਹਾਨੂੰ ਹੋਰ ਜ਼ਿੰਮੇਵਾਰੀ ਦੇਣੀ ਹੈ, ਪਾਰਟੀ ਦਾ ਹੁਕਮ ਸਿਰ ਮੱਥੇ ਆ। ਪਾਰਟੀ ਸੁਪਰੀਮ ਹੁੰਦੀ ਆ, ਕੋਈ ਲੀਡਰ, ਕੋਈ ਬੰਦਾ, ਕੋਈ ਆਪਣੇ ਆਪ 'ਚ ਕੋਈ ਵੱਡਾ ਨਹੀਂ ਹੁੰਦਾ। ਪਾਰਟੀ ਸੁਪਰੀਮ ਆ, ਜਿਹਨੂੰ ਵੀ ਪਾਰਟੀ ਕੋਈ ਜ਼ਿੰਮੇਵਾਰੀ ਦੇਊਗੀ ਉਹਨੂੰ ਸਾਰਿਆਂ ਨੂੰ ਸਾਨੂੰ ਜਿਹੜਾ ਉਹਦਾ ਪਾਰਟੀ ਦਾ ਹੁਕਮ ਆ ਉਹਨੂੰ ਮੰਨਣਾ ਚਾਹੀਦਾ।
ਖਾਈ ਸਾਹਿਬ, ਤੁਸੀਂ ਸੀਨੀਅਰ ਲੀਡਰਸ਼ਿਪ ਹੋ, ਸੀਨੀਅਰ ਸਫਾਂ 'ਚ ਵਿਚਰਦੇ ਹੋ। ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਦੀ ਇਹ ਨੀਤੀ ਕਿ ਅ, ਇੱਕ ਪ੍ਰਧਾਨ ਦੇ ਨਾਲ ਕਾਰਜ ਅ, ਜਿਹੜਾ ਕਾਰਜਕਾਰੀ ਪ੍ਰਧਾਨ ਲਾਉਣਾ, ਕੀ ਇਹ ਵਰਕਰਾਂ 'ਚ ਦੁਬਿਧਾ ਨਹੀਂ ਪੈਦਾ ਕਰਦੀ?
ਨਹੀਂ ਨਹੀਂ, ਤੁਸੀਂ ਇੱਥੇ ਗਲਤ ਹੋ ਪ੍ਰਦੀਪ ਜੀ, ਕੋਈ ਦੁਬਿਧਾ ਨਹੀਂ ਪੈਦਾ ਕਰਦੇ। ਦੇਖੋ ਗੱਲ ਇਹ ਆ, ਨੈਸ਼ਨਲ ਲੈਵਲ ਤੇ ਜਿਹੜੇ ਪਾਰਟੀ ਪ੍ਰੋਗਰਾਮ ਹੈ, ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂਗਾ, ਇਹ ਨੈਸ਼ਨਲ ਪਾਰਟੀ ਆ। ਸਾਰੀਆਂ ਸਟੇਟਾਂ ਦੇ ਵਿੱਚ ਪ੍ਰਧਾਨ ਨਾਲ ਕਾਰਜਕਾਰੀ ਪ੍ਰਧਾਨ ਲਾ ਦਿੱਤੇ ਜਾਂਦੇ ਆ। ਹੁਣ ਰਾਜਾ ਅਮਰਿੰਦਰ ਸਿੰਘ ਜੀ ਪ੍ਰਧਾਨ ਹੈ, ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸੂ ਸਨ, ਠੀਕ ਹੈ ਨਾ ਗੱਲ? ਤੇ ਇਸ ਕਰਕੇ ਪਾਰਟੀ ਨੂੰ ਤਕੜੀ ਕਰਨ ਲਈ, ਪਾਰਟੀ ਨੂੰ ਮਜ਼ਬੂਤ ਕਰਨ ਲਈ, ਠੀਕ ਹੈ, ਕਿਉਂਕਿ ਦੋ ਜਾਣੇ ਰਲ ਕੇ ਆਪਦਾ ਕੰਮ ਵਧੀਆ ਕਰਦੇ ਆ। ਐਜ ਏ ਪ੍ਰਧਾਨ, ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ। ਹੁਣ ਆਪਾਂ ਕਹਿੰਦੇ ਨੇ ਐਸਐਚਓ ਤੇ ਐਡੀਸ਼ਨਲ ਐਸਐਚਓ, ਐਸਐਚਓ ਹੁੰਦਾ ਥਾਣੇ ਦਾ ਮੁਖੀ ਤੇ ਐਡੀਸ਼ਨਲ ਐਸਐਚਓ ਹੁੰਦਾ ਉਹਦੇ ਅੰਡਰ, ਉਹਨੇ ਉਹਦੇ ਤਹਿਤ ਉਹਦੇ ਹੁਕਮ ਲੈ ਕੇ ਕੰਮ ਕਰਨਾ।
ਜੀ।
ਠੀਕ ਹੈ ਨਾ? ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਨੂੰ ਤੁਸੀਂ ਆਪੇ ਸਮਝੋਗੇ, ਮੈਨੂੰ ਜ਼ਿਆਦਾ ਨਾ।
ਜੀ, ਬਹੁਤ ਬਹੁਤ ਧੰਨਵਾਦ। ਅ, ਸੋ ਸਾਡੇ ਨਾਲ ਇਸ ਵਕਤ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪਿੰਡ ਮਾਣੂਕੇ ਗਿੱਲ ਦੇ ਵਿੱਚ ਮੌਜੂਦ ਹੈ ਅ, ਰਾਮ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਪਿੰਡ ਮਾਣੂਕੇ ਗਿੱਲ, ਇਹਨਾਂ ਦੇ ਧਰਮ ਪਤਨੀ ਸਾਡੇ ਭੈਣ, ਉਹਨਾਂ ਨੂੰ ਅ, ਜਿਹੜਾ ਮਹਿਲਾ ਵਿੰਗ ਦੇ ਪ੍ਰਧਾਨ ਬਣਾਇਆ ਗਿਆ। ਕੀ ਕਹਿਣਾ ਚਾਹੁੰਦੇ ਹੋ ਰਾਮ ਸਿੰਘ?
ਅਹ ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਲਾਇਕ ਸਮਝਿਆ, ਜਿਹੜੀ ਇਹ ਅਹੁਦੇ ਦਾ ਪ੍ਰਧਾਨਗੀ ਦਾ ਅਹੁਦਾ ਦਿੱਤਾ, ਇਸਤਰੀ ਵਿੰਗ ਦਾ ਬਲਾਕ ਪ੍ਰਧਾਨਗੀ ਦਾ ਮੇਰੀ ਵਾਈਫ ਨੂੰ ਅਹੁਦਾ ਦਿੱਤਾ। ਮੈਂ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿੰਨੇ ਵੀ ਇੱਥੇ ਚੱਲ ਕੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਦਾ ਨਾਮ ਵੀ ਦੱਸ ਦਿਓ ਜੀ, ਅ, ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ ਕਿ ਮਹਿਲਾ ਵਿੰਗ ਦੇ ਪ੍ਰਧਾਨ ਕੌਣ ਨੇ ਜੀ।
ਸਾਬਕਾ ਸਰਪੰਚ ਗੁਰਜੀਤ ਕੌਰ।
ਗੁਰਜੀਤ ਕੌਰ। ਸੋ ਗੁਰਜੀਤ ਕੌਰ ਜੀ ਅ, ਸਾਡੀ ਭੈਣ ਜਿਹੜੇ ਅ, ਸ- ਅ, ਸਾਬਕਾ ਸਰਪੰਚ ਨੇ ਪਿੰਡ ਮਾਣੂਕੇ ਗਿੱਲ ਤੋਂ, ਉਹਨਾਂ ਨੂੰ ਮਹਿਲਾ ਵਿੰਗ ਦੇ ਪ੍ਰਧਾਨ ਦੇ ਨਿਯੁਕਤੀ ਪੱਤਰ ਦਿੱਤਾ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਮਾਣੂਕੇ ਗਿੱਲ ਦੇ ਵਿੱਚ ਹੋਏ ਇਕੱਠ ਨੇ ਕਿਤੇ ਨਾ ਕਿਤੇ ਕਾਂਗਰਸੀ ਆਗੂਆਂ ਦੇ ਚਿਹਰੇ ਤੇ ਜਿਹੜੀ ਰੌਣਕ ਲਿਆ ਦਿੱਤੀ ਹੈ ਔਰ ਉਮੀਦ ਕਰਦੇ ਆ ਕਿ ਦੋ ਹਜ਼ਾਰ ਸਤਾਈ ਤੱਕ ਇਹ ਰੌਣਕ ਹੈ ਜਿਹੜੀ ਬਣੀ ਰਹੂਗੀ। ਸੋ ਕੈਮਰਾ ਪਰਸਨ ਜਸਪ੍ਰੀਤ ਸਿੰਘ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਧਰਤੀ ਦਾ।